ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਤੁਹਾਡੀ ਆਪਣੀ ਅਮਨਦੀਪ। ਅੱਜ ਅਸੀਂ ਪਹੁੰਚੇ ਹਾਂ ਜੀ ਸਰਕਾਰੀ ਹਸਪੀਟਲ, ਜਿੱਥੇ ਕਿ ਅੱਠ ਤਰੀਕ ਦਿਨ ਐਤਵਾਰ ਨੂੰ ਸਾਦਕਪੁਰ ਦੀ ਰਹਿਣ ਵਾਲੀ ਸੰਦੀਪ ਅਤੇ ਉਸ ਦੀ ਭੈਣ ਸਪਨਾ ਤੇ ਜਾਨਲੇਵਾ ਹਮਲਾ ਕੀਤਾ ਗਿਆ। ਇਹ ਹਮਲਾ ਸੰਦੀਪ ਕੌਰ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਪਿੰਡ ਦੇ ਨਿਰਮਲ ਸਿੰਘ ਨੇ ਕੀਤਾ, ਤੇ ਬਾਕੀ ਸਾਰਾ ਸੱਚ ਜਾਣਦੇ ਹਾਂ ਕਿ ਇਸ ਵਿੱਚ ਕਿੰਨਾ ਸੱਚ ਹੈ, ਸੰਦੀਪ ਨਾਲ ਗੱਲ ਕਰਦੇ। ਆਓ ਗੱਲਬਾਤ ਕਰਦੇ ਹਾਂ ਸੰਦੀਪ ਜੀ ਨਾਲ। ਜੈ ਭੀਮ, ਜੈ ਭਾਰਤ। ਕੀ ਨਾਮ ਜੀ ਤੁਹਾਡਾ?
ਸੰਦੀਪ ਕੌਰ ਮੈਡਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਡਮ, ਸਾਦਕਪੁਰ ਤਲਵੰਡੀ ਦੇ।
ਆ ਸੰਦੀਪ ਜੀ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਤੁਹਾਡੇ ਤੇ ਅ, ਤਿੱਖੇ ਹਥਿਆਰ ਨਾਲ ਹਮਲਾ ਕੀਤਾ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਡਮ, ਅਸੀਂ ਛੇ ਵਜੇ, ਇੱਕ ਛੇ ਇੱਕ ਸੱਤ ਵਜੇ ਦਾ ਟਾਈਮ ਸੀ, ਅਸੀਂ ਦੋਨੇ ਭੈਣਾਂ ਸੈਰ ਕਰਨ ਗਈਆਂ ਤੇ ਨਿਰਮਲ ਸਿੰਘ ਨੇ ਬੰਦੇ ਸੱਦੇ ਹੋਏ ਸੀ। ਸਾਨੂੰ ਨਹੀਂ ਪਤਾ ਕਿ ਬਾਹਰੋਂ ਇਹਨੇ ਮੁੰਡੇ ਸੱਦੇ ਹੋਏ ਆ। ਅਸੀਂ ਜਦੋਂ ਸੈਰ ਕਰਨ ਥੋੜ੍ਹਾ ਜਿਹਾ ਗੇਟ ਤੋਂ ਗਾਂਹ ਚਲੇ ਗਈਆਂ ਤੇ ਮੁੰਡੇ, ਪੰਜ ਛੇ ਮੁੰਡੇ ਸਾਡੇ ਕੋਲ ਦੀ ਲੰਘ ਗਏ। ਇਹ ਕਹਿੰਦੀ, ਦੀਦੀ, ਮੁੰਡੇ ਮਗਰ ਮੁੜ ਮੁੜ ਕੇ ਆਪਣੇ ਵੱਲ ਦੇਖ ਰਹੇ ਆ। ਮੈਂ ਇਹਨੂੰ ਕਿਹਾ, ਪੈਰ ਪੱਟ ਫਟਾਫਟ।
ਕੀ ਨਾਮ ਤੁਹਾਡੀ ਸਿਸਟਰ ਦਾ?
ਜਦੋਂ- ਮੇਰੀ ਸਿਸਟਰ ਦਾ ਨਾਂ ਸਪਨਾ। ਜਦੋਂ ਇਹਨਾਂ ਦੀ ਉਮਰ ਹੈਗੀ ਸਤਾਰਾਂ ਸਾਲ, ਸਤਾਰਾਂ ਸਾਲਾਂ ਦੀ ਆ।
ਕਿੰਨੀ ਉਮਰ ਇਹਨਾਂ ਦੀ?
ਤੇ ਜਦੋਂ ਅਸੀਂ ਮਤਲਬ ਕਿ ਇਹਨੂੰ ਮੈਂ ਕਿਹਾ, ਸਪਨਾ, ਪੈਰ ਫਟਾਫਟ ਜਲਦੀ ਜਲਦੀ ਦੱਬ ਤੇ ਚੱਲੀਏ। ਉਹਨਾਂ ਨੇ ਹੈ ਨਾ, ਨਿਰਮਲ ਨੇ ਆਣ ਕੇ ਇੱਦਾਂ ਮੇਰੇ ਦਾਤਰ ਮਾਰਿਆ, ਮੈਂ ਹੱਥ ਕਰ ਲਿਆ ਮੋਰੇ ਆ, ਮੇਰੀਆਂ ਤਿੰਨਾਂ ਉਂਗਲਾਂ ਤੇ ਦਾਤਰ ਲੱਗਾ, ਪਰ ਇਹਦੇ ਤੇ ਜ਼ਿਆਦਾ ਲੱਗਾ। ਜਦੋਂ ਅਸੀਂ ਨਾ ਗਾਂਹ ਭੱਜਣ ਲੱਗੇ ਤੇ ਇੱਕ ਮੁੰਡੇ ਨੇ ਇਹ ਜਦੋਂ ਮੈਨੂੰ ਫੜਿਆ ਹੋਇਆ ਸੀ, ਇੱਦਾਂ ਮੇਰੇ ਵਾਲਾਂ ਤੋਂ ਖਿੱਚ ਕੇ ਲੈ ਗਿਆ। ਤੇ ਨਿਰਮਲ ਨੇ ਜਦੋਂ ਦਾਤਰ ਮਾਰਿਆ, ਨਿਰਮਲ ਨੇ ਮੈਨੂੰ ਇੱਥੋਂ ਫੜਿਆ ਹੋਇਆ ਸੀ ਤੇ ਮੁੰਡੇ ਨੇ ਮੇਰੇ ਵਾਲ ਫੜੇ ਸੀ। ਤਿੰਨ ਚਾਰ ਮੁੰਡਿਆਂ ਨੇ ਇਹਨੂੰ ਫੜਿਆ ਹੋਇਆ ਸੀ। ਇਹਨੂੰ ਮੈਨੂੰ ਛਡਾਉਂਦੀ ਛਡਾਉਂਦੀ ਨੂੰ ਇਹਨੂੰ ਖਿੱਚ ਕੇ ਲੈ ਗਏ ਧੂ ਕੇ ਪਰੇ ਨੂੰ। ਨਿਰਮਲ ਨੇ ਮੈਨੂੰ ਇੱਥੋਂ ਹੱਥ ਪਾਇਆ ਜਦੋਂ ਮੇਰੇ ਦਾਤਰ ਮਾਰ, ਮੈਂ ਦਾਤਰ ਖੋਹ ਲਿਆ ਉਹਦੇ ਕੋਲੋਂ, ਇੱਥੋਂ ਫੜ ਖੜ ਕੇ ਤੇ ਮੇਰੀ ਇੱਦਾਂ ਚੈਨ ਖੋ, ਮੇਰੇ ਚੈਨ ਪਾਈ ਹੋਈ ਸੀ।
ਕਿਹੜੀ ਚੈਨ ਪਾਈ ਤੁਹਾਡੇ?
ਸੋਨੇ ਦੀ।
ਓਕੇ।
ਗੋਲਡ ਦੀ ਚੈਨ ਪਾਈ ਸੀ ਤੇ ਅੱਧੇ ਤੋਲੇ ਤੋਂ ਥੋੜੀ ਜਿਹੀ ਜ਼ਿਆਦੀ ਸੀ, ਦੋ ਗ੍ਰਾਮ। ਇੱਥੋਂ ਖਿੱਚਿਆ ਮੈਨੂੰ ਉਹਨੇ, ਧੂਇਆ, ਮੇਰੇ ਕੱਪੜੇ ਪਾੜ ਦਿੱਤੇ, ਮੇਰੀ ਇੱਜ਼ਤ ਨੂੰ ਹੱਥ ਪਾਇਆ। ਠੀਕ ਆ, ਮੈਨੂੰ ਜਿੱਦਾਂ ਮੌਤ ਥੱਲੇ ਸੱਟ।
ਕੱਪੜੇ ਕਿਹੜੇ ਪਾੜੇ ਹੋਏ ਤੁਹਾਡੇ?
ਕੱਪੜੇ ਮੇਰੇ ਆ ਸ਼ਰਟ ਦੇਖੋ, ਮੇਰੇ ਪਾਈ ਹੋਈ ਸੀ ਆਹ ਪਾੜੀ।
ਅੱਛਾ, ਉਸ ਦਿਨ ਇਹ ਸ਼ਰਟ ਪਾਈ ਸੀ।
ਹਾਂਜੀ। ਤੇ ਮੇਰਾ ਮੈਡਮ ਫੋਨ ਵੀ ਖੋਹੰਦੇ ਸੀ, ਬਹੁਤ ਜ਼ਬਰਦਸਤੀ ਫੋਨ ਖੋਹੰਦੇ ਸੀ। ਮੈਂ ਆਪਣਾ ਫੋਨ ਨਹੀਂ ਛੱਡਿਆ। ਫੋਨ ਮੇਰੇ ਦੀ ਸਕਰੀਨ ਨੱਪ ਕੇ ਮੈਂ ਘਰਦਿਆਂ ਨੂੰ ਜਦੋਂ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਨਾ, ਤੇ ਫੋਨ ਇਹ ਖਿੱਚਦਾ ਸੀ, ਫੋਨ ਨਹੀਂ ਮੈਂ ਛੱਡਿਆ। ਤੇ ਰੰਜਿਸ਼ ਇਹਦੇ ਨਾਲ ਜਿੱਦਾਂ ਮਹੀਨਾ ਕੁ ਹੋ ਗਿਆ ਸੀ, ਇਹ ਸਾਡੇ ਨਾਲ ਰੰਜਿਸ਼ ਰੱਖਦਾ ਸੀ ਕੋਈ। ਔਰ ਹਾਂਜੀ, ਪਹਿਲਾਂ ਵੀ ਹਮਲਾ ਹੈ।
ਪਹਿਲਾਂ ਵੀ ਕੋਈ ਹਮਲਾ ਕੀਤਾ ਇਦਾਂ ਦਾ ਇਹਨਾਂ ਨੇ?
ਸਾਡੇ ਘਰ ਜਾ ਕੇ ਸਾਨੂੰ ਗੰਦੀਆਂ ਗਾਲਾਂ ਤੇ ਬਹੁਤ ਜਿੱਦਾਂ ਅਸ਼ਲੀਲ ਬੋਲ ਕੇ ਆਇਆ ਸਾਨੂੰ ਬਹੁਤ ਮੇਰੇ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਕੰਪਲੇਂਟ ਕੀਤੀ।
ਕਿੰਨੇ ਦਿਨ ਹੋ ਗਿਆ ਜੀ ਹਸਪੀਟਲ?
ਮੈਡਮ, ਆ ਸਾਨੂੰ ਅੱਜ ਚੌਥਾ ਦਿਨ ਆ ਹਸਪੀਟਲ ਦੇ ਵਿੱਚ।
ਓਕੇ।
ਹਾਂਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਮੇਰੀ ਉਹਨੇ ਇੱਜ਼ਤ ਨੂੰ ਹੱਥ ਪਾਇਆ ਵਾ, ਕਿ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਮਿਲੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਰਜਨੀ।
ਰਜਨੀ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਾਦਕਪੁਰ ਤਲਵੰਡੀ ਦੇ।
ਅੱਛਾ, ਆਪਣੇ ਅੱਜ ਤੁਸੀਂ ਹਸਪੀਟਲ ਵਿੱਚ ਹੋ, ਕੀ ਕਾਰਨ ਸੀ ਕਿ ਤੁਹਾਨੂੰ ਹਸਪੀਟਲ ਆਉਣਾ ਪਿਆ?
ਕਾਰਨ ਸਾਨੂੰ ਇਹ ਜੀ, ਮੇਰੇ ਸਪਨਾ ਤੇ ਮੇਰੀ ਸੰਦੀਪ, ਸਪਨਾ ਮੇਰੀ ਬੇਟੀ ਹੈ, ਸੰਦੀਪ ਮੇਰੀ ਭਾਣਜੀ ਆ। ਇਹਨਾਂ ਤੇ ਨਿਰਮਲ ਸਿੰਘ ਨੇ ਹਮਲਾ ਕਰਾਇਆ, ਬਾਹਰੋਂ ਬੰਦੇ ਸੱਦ ਕੇ ਵੀ ਇਹਨਾਂ ਨੇ ਹਮਲਾ ਕੀਤਾ ਬੱਚਿਆਂ ਦੇ ਉੱਤੇ। ਇਹਨਾਂ ਨੇ ਬਾਹਰੋਂ ਵੀ ਸੱਦੇ ਹੋਏ ਸੀ, ਸਾਨੂੰ ਉਹ ਪਛਾਣ 'ਚ ਕੋਈ ਬੱਚ ਉਹਨਾਂ ਦੀ ਨਹੀਂ ਗੀ ਹੈਗਾ ਵੀ ਕੌਣ ਆ ਕੌਣ ਨਹੀਂ ਆ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ ਇਹਨਾਂ ਤੇ?
ਇਹਨਾਂ ਤੇ ਐਤਵਾਰ।
ਕਿਸ ਚੀਜ਼ ਨਾਲ ਹਮਲਾ ਕੀਤਾ?
ਦਾਤਰ ਨਾਲ।
ਤੇ ਦਾਤਰ ਕਿਹਨੇ ਮਾਰਿਆ ਜੀ?
ਸੰਦੀਪ ਦਾ ਨਿਰਮਲ ਸਿੰਘ ਨੇ ਸੰਦੀਪ ਦੇ ਦਾਤਰ ਮਾਰਿਆ।
ਨਿਰਮਲ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਸਾਦਕਪੁਰ ਤਲਵੰਡੀ ਦਾ ਹੀ ਉਹ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹਨਾਂ ਤੇ ਹਮਲਾ ਕੀਤਾ ਉਹਨਾਂ ਨੇ?
ਸਾਨੂੰ ਇੱਦਾਂ ਪਤਾ ਲੱਗਾ ਕਿ ਮਤਲਬ ਇਹ ਬੱਚਿਆਂ ਦੀ ਜਦੋਂ ਮੈਂ ਚੀਕਾਂ ਸੁਣੀ, ਜਦੋਂ ਨਿਰਮਲ ਸਿੰਘ ਨੇ ਦਾਤਰ ਨਾਲ ਹਮਲਾ ਕਰਤਾ, ਦੋਵਾਂ ਬੱਚੀਆਂ ਨੇ ਚੀਕਾਂ ਮਾਰਨ ਲੱਗ ਪਈਆਂ। ਅਤੇ ਜਦੋਂ ਮੈਨੂੰ ਪਤਾ ਲੱਗਾ, ਮੈਂ ਭੱਜ ਕੇ ਬਾਹਰ ਨਿਕਲੀ ਅਤੇ ਜਦੋਂ ਮੈਂ ਭੱਜੀ ਨਾਲ ਨੂੰ ਅਤੇ ਮਤਲਬ ਸਾਡੇ ਹੋਰ ਵੀ ਪਿੰਡ ਦੇ ਲੋਕ ਭੱਜੇ ਸੀ ਮੇਰੇ ਨਾਲ। ਅਤੇ ਜਦੋਂ ਅਸੀਂ ਲਾਗੇ ਗਏ ਤਾਂ ਨਿਰਮਲ ਸਿੰਘ ਜੀ ਨੇ ਹੋਰ ਦੋ ਤਿੰਨ ਮੁੰਡੇ ਨਾਲ ਲੈ ਕੇ ਤਾਂ ਦੋਵਾਂ ਬੱਚੀਆਂ 'ਤੇ ਹਮਲਾ ਬਹੁਤ ਬੁਰੀ ਤਰ੍ਹਾਂ ਨਾਲ ਮਾਰ ਕੁੱਟ ਕਰਨ ਡਿਆ ਹੋਇਆ ਸੀ। ਮੇਰੀ ਬੱਚੀ ਦੇ ਡਾਂਗਾ ਸੋਟੀਆਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ, ਉਹਨਾਂ ਸੰਦੀਪ 'ਤੇ ਕੀਤਾ ਵਾ ਦਾਤਰ ਨਾਲ ਹਮਲਾ। ਇਹਨਾਂ ਨੇ ਜਦੋਂ ਅਸੀਂ ਲਾਗੇ ਪਹੁੰਚੇ ਤਾਂ ਛੱਡ ਕੇ ਭੱਜ ਗਏ ਬੱਚਿਆਂ ਨੂੰ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਅਸੀਂ ਕੀਤੀ ਹੈ ਥਾਣੇ।
ਕਿੰਨੇ ਦਿਨ ਹੋ ਗਏ ਅੱਜ ਹਸਪੀਟਲ ਆਏ ਨੂੰ?
ਅੱਜ ਚਾਰ ਦਿਨ ਹੋ ਗਏ ਸਾਨੂੰ।
ਹਾਂਜੀ, ਪੁਲਿਸ ਪ੍ਰਸ਼ਾਸਨ ਵੱਲੋਂ ਆਏ ਕੋਈ?
ਨਹੀਂ, ਕੋਈ ਨਹੀਂ ਆਇਆ ਸਾਡੇ ਕੋਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹ ਕਰਦੇ ਹਾਂ ਕਿ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਿਰਮਲ ਸਿੰਘ 'ਤੇ। ਉਹਨਾਂ ਨੂੰ ਪੁੱਛੋ ਕਿ ਕੀ ਮਤਲਬ ਕੀ ਇਹਨਾਂ ਨੇ ਬੱਚਿਆਂ ਨੇ ਕੀ ਤੇਰਾ ਦੇਣਾ ਸੀ ਜਿਨ੍ਹਾਂ 'ਤੇ ਤੂੰ ਹਮਲਾ ਕਰਾਇਆ, ਬਾਹਰੋਂ ਸੱਦ ਕੇ ਵੀ ਮੁੰਡੇ ਕਰਵਾਇਆ, ਆਪ ਵੀ ਕੀਤਾ ਨਾ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਤੁਹਾਡਾ?
ਸਿਮਰਨ।
ਸਿਮਰਨ, ਕਿੱਥੋਂ ਦੇ ਰਹਿਣ ਵਾਲੇ ਹੋ?
ਸਾਦਕਪੁਰ ਦੇ।
ਸਾਦਕਪੁਰ ਦੇ। ਸਿਮਰਨ ਜੀ, ਜਿਸ ਤਰ੍ਹਾਂ ਕਿ ਸੰਦੀਪ ਜਿਹੜੀ ਸਾਦਕਪੁਰ ਦੇ ਤੁਹਾਡੇ ਪਿੰਡ ਦੀ ਲੜਕੀ, ਉਹਨਾਂ ਦਾ ਕਹਿਣਾ ਕਿ ਤੁਹਾਡੇ ਹਸਬੈਂਡ ਨਿਰਮਲ ਸਿੰਘ ਨੇ ਉਹਨਾਂ ਤੇ ਦਾਤਰ ਨਾਲ ਹਮਲਾ ਕੀਤਾ, ਕੀ ਇਹ ਗੱਲ ਸੱਚ ਹੈ?
ਨਾ, ਬੁੜੀਆਂ ਦੀ ਲੜਾਈ ਸੀ।
ਅੱਛਾ ਜੀ, ਕਿੱਦਣ ਹੋਈ ਇਹ ਲੜਾਈ?
ਹਾਂਜੀ। ਲੜਾਈ ਤਿੰਨ ਤਰੀਕ ਤੇ ਪਹਿਲਾਂ ਹੋਈ।
ਹਾਂਜੀ, ਤਿੰਨ ਤਰੀਕ ਨੂੰ ਹੋਈ ਲੜਾਈ।
ਤਿੰਨ ਤਰੀਕ ਤੇ। ਹਾਂਜੀ।
ਅੱਛਾ ਜੀ, ਕਿੰਨੇ ਵਜੇ?
ਤਿੰਨ ਤਰੀਕ ਤੋਂ ਬਾਅਦ ਦਸ ਵਜੇ ਉੱਦਣ ਹੋਈ, ਤਿੰਨ ਤਰੀਕ ਦੇ ਲੜਾਈ।
ਇਹ ਦਿਨ ਜਾਂ ਰਾਤ?
ਦਿਨ ਦੀ ਗੱਲ ਆ।
ਅੱਛਾ ਜੀ, ਤੇ ਜਿਹੜੇ ਤੁਹਾਡੇ ਨਾਲ ਲੇਡੀਜ਼ ਲੜੀਆਂ ਵਾ, ਕੌਣ ਕੌਣ ਸੀ?
ਉਹ ਇੱਕ ਹੈਗੀ ਸੰਦੀਪ, ਇੱਕ ਉਹਦਾ ਮੁੰਡਾ ਵਾ, ਇੱਕ ਉਹਦੀ ਕੁੜੀ ਆ, ਇੱਕ ਉਹਦੀ ਮਾਸੀ ਆ।
ਠੀਕ ਹੈ ਜੀ, ਤੁਹਾਡੇ ਵਿੱਚ ਕੌਣ ਕੌਣ ਸੀ ਤੁਹਾਡੇ ਨਾਲ?
ਅਸੀਂ ਆਪ- ਆਪਣੀਆਂ ਬੇਟੀਆਂ ਹੀ ਸੀ ਮੇਰੀਆਂ।
ਆਹ ਜਿਹੜੀ ਤੁਹਾਡੇ ਸੱਟਾਂ ਲੱਗੀਆਂ ਵਾ, ਇਹ ਕਿਸ ਤਰ੍ਹਾਂ ਲੱਗੀਆਂ?
ਹਾਂਜੀ। ਇਹ ਸਾਨੂੰ ਉਹਨਾਂ ਨੇ ਮਤਲਬ ਜਦੋਂ ਅਸੀਂ ਆਪਣੇ ਪਸ਼ੂ ਬੰਨਣ ਗਏ ਆ, ਉਦੋਂ ਸਾਡੇ ਨਾਲ ਹੱਥੋਂ ਪਾਈ ਹੋਈ।
ਹਾਂਜੀ, ਠੀਕ ਹੈ ਜੀ,
ਉਹਨਾਂ ਨੇ ਵੀ ਮਾਰਿਆ ਸੀ ਵੀ ਮਾਰ।
ਓਕੇ। ਪਰ ਉਹਨਾਂ ਦਾ ਤਾਂ ਕਹਿਣਾ ਇਹ ਆ ਕਿ ਜਿਹੜੀ ਇਹ ਲੜਾਈ ਹੋਈ ਆ ਅੱਠ ਤਰੀਕ ਨੂੰ ਹੋਈ ਆ, ਦਿਨ ਐਤਵਾਰ ਨੂੰ, ਸ਼ਾਮ ਛੇ ਤੋਂ ਸੱਤ ਵਜੇ ਦੇ ਵਿਚਕਾਰ।
ਉਹ ਤਾਂ ਰਾਤ ਨੂੰ ਹੋਈ। ਬਾਕੀ ਸੌਰੀ, ਮੈਂ ਤੁਹਾਡੀ ਵਿੱਚ ਗੱਲ ਟੋਕਦੀ ਆ। ਆਹ ਬੇਟੇ ਮੇਰੇ ਨਾਲ ਗਲਤ ਕੰਮ ਕੀਤਾ ਗਿਆ ਵਾ। ਮੁਖਤਿਆਰ ਸਿੰਘ ਸਰਪੰਚ, ਹਰਜਿੰਦਰ ਸਿੰਘ ਆਪਣੇ ਮੁੰਡੇ ਨਾਲ ਸੈਕਸ ਕੀਤਾ ਗਿਆ ਵਾ, ਠੀਕ ਆ। ਸਾਨੂੰ ਪਤਾ ਲੱਗਾ ਦੂਸਰੇ ਦਿਨ ਜਦੋਂ ਇਹਨਾਂ ਸੈਕਸ ਕੀਤਾ ਗਿਆ ਵਾ। ਇਹਨਾਂ ਨੇ ਮਤਲਬ ਪਿੰਡ ਦੇ ਸਰਪੰਚ ਨੂੰ ਜਦੋਂ ਖਬਰ ਪਹੁੰਚੀ, ਅਸੀਂ ਮਤਲਬ ਗਏ।
ਅੱਛਾ, ਜਿਹੜਾ ਇਹ ਲੜਕੇ ਨਾਲ ਅਸ਼ਲੀਲ ਕੰਮ ਕੀਤਾ ਗਿਆ, ਉਹਦਾ ਰਾਜੀਨਾਮਾ ਹੋ ਗਿਆ ਸੀ ਤੁਹਾਡਾ ਕਿ ਨਹੀਂ?
ਰਾਜੀਨਾਮਾ ਹੋ ਗਿਆ ਸੀ, ਪਰ ਰਾਜੀਨਾਮੇ ਨੂੰ ਸਾਲ ਹੋ ਗਿਆ।
ਕਿੰਨਾ ਟਾਈਮ ਹੋ ਗਿਆ ਰਾਜੀਨਾਮੇ ਹੋਏ ਨੂੰ?
ਉਹ ਤੋਂ ਗੱਲ ਚੱਲਦੀ ਚੱਲਦੀ ਦੁਬਾਰਾ ਇਸ ਗੱਲ ਤੇ ਆਉਂਦੀ।
ਠੀਕ ਹੈ ਜੀ।
ਇਸ ਮੁੰਡੇ ਨੂੰ ਹੁਣ ਵੀ ਮੇਰੀਆਂ ਕੁੜੀਆਂ ਨੂੰ ਵੀ ਛੇੜਦਾ, ਮੈਨੂੰ ਵੀ ਛੇੜਦਾ।
ਯਾਨੀ ਕਿ ਤੁਹਾਡਾ ਕਹਿਣਾ ਇਹ ਆ ਵੀ ਉਸੇ ਰੰਜਿਸ਼ ਦੇ ਤਹਿਤ ਤੁਹਾਡੇ ਤੇ ਹਮਲਾ ਕੀਤਾ।
ਵਿੱਚ ਹਾਂਜੀ ਹਮਲਾ ਕੀਤਾ ਇਹਨਾਂ ਨੇ।
ਓਕੇ।
ਇਸ ਬੇਟੇ ਨੂੰ
ਤੁਹਾਡੇ ਤੇ ਹਮਲਾ ਕਿਸ ਚੀਜ਼ ਨਾਲ ਕੀਤਾ ਗਿਆ?
ਹਮਲਾ ਉਹ ਦਾਤਰ।
ਕਿਹਦੇ ਕੋਲ?
ਸੰਦੀਪ ਕੋ।
ਠੀਕ ਹੈ ਜੀ।
ਹਾਂਜੀ।
ਤੇ ਜਿਹਦਾ ਤੁਹਾਡਾ ਬਚਾਅ ਹੋਇਆ ਵਾ, ਕਿਸ ਤਰ੍ਹਾਂ ਤੁਸੀਂ ਕੋਈ ਅਹ, ਪਿੰਡ ਦਿਆਂ ਨੂੰ ਇਤਲਾਹ ਕੀਤੀ ਇਸ ਚੀਜ਼ ਦੀ?
ਹਾਂਜੀ।
ਕਿਹਨਾਂ ਨੂੰ ਇਤਲਾਹ ਕੀਤਾ ਤੁਸੀਂ?
ਪਿੰਡ ਪਿੰਡ ਦੇ ਮੁੰਡਿਆਂ ਨੇ ਜਾਣੀ ਮਤਲਬ ਇਹਨਾਂ ਨੇ ਬੰਦੇ ਸੱਦੇ।
ਕਿਹਨਾਂ ਨੇ ਬੰਦੇ ਸੱਦੇ ਜੀ?
ਸੰਦੀਪ ਹੁਣਾਂ ਨੇ। ਸਾਡੀ ਪਛਾਣ 'ਚ ਨਹੀਂ ਆਏ ਕਿਹੜੇ ਆ, ਪਰ ਅਸੀਂ ਭੱਜ ਕੇ ਬਚੇ ਹਾਂ ਜਦ।
ਕਿਹੜੇ ਬੰਦੇ? ਤੁਸੀਂ ਪੁਲਿਸ ਥਾਣੇ 'ਚ ਇਤਲਾਹ ਕੀਤੀ ਕੋਈ?
ਹਾਂਜੀ, ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਵੀ ਕੀਤਾ।
ਅੱਛਾ ਜੀ, ਤੇ ਉਹਨਾਂ ਨੇ ਕੋਈ ਕਾਰਵਾਈ ਕੀਤੀ?
ਹਾਂਜੀ। ਉਹਨਾਂ ਨੇ ਕਿਹਾ ਸੀ ਤੁਹਾਨੂੰ ਫੋਨ ਆਊਗਾ, ਸਾਨੂੰ ਫੋਨ ਪਰ ਨਹੀਂ ਆਇਆ।
ਠੀਕ ਹੈ ਜੀ।
ਪਰ ਆਪਣੇ ਅੱਜ ਸਾਨੂੰ ਚਾਰ ਦਿਨ ਹੋ ਜਾਣੇ ਹਸਪੀਟਲ 'ਚ ਆਏ ਨੂੰ।
ਹਸਪੀਟਲ 'ਚ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ? ਠੀਕ ਹੈ।
ਬਾਕੀ ਆ ਆ ਬੇਟੇ ਤੋਂ ਗੱਲ ਹੋਈ ਆ, ਇਹਨੂੰ ਹੁਣ ਵੀ ਛੇੜਖਾਨੀਆਂ ਕਰਦਾ, ਕਹਿੰਦਾ ਮੈਂ ਤੇਰੇ ਨਾਲ ਇੱਦਾਂ ਸੈਕਸ ਕੀਤਾ ਸੀ, ਹੁਣ ਵੀ ਤੇਰੇ ਨਾਲ ਕਿੱਦਾਂ, ਤੈਨੂੰ ਮਜ਼ਾ ਆਇਆ ਸੀ ਜਾਂ ਨਹੀਂ ਆਇਆ ਸੀ? ਮੈਨੂੰ ਵੀ ਛੇੜਾ ਉਹਨਾਂ ਦਾ ਮੁੰਡਾ ਕਹਿ ਰਿਹਾ।
ਇਹ ਕੌਣ ਕਹਿ ਰਿਹਾ ਵਾ? ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
ਸਾਨੂੰ ਜੋ ਉਹਨਾਂ ਦੀ ਗਲਤੀ ਆ ਉਹਨਾਂ ਦੇ ਪੱਲੇ ਪਵੇ, ਜੇ ਸਾਡਾ ਕੋਈ ਕਸੂਰ ਹੋਊਗਾ ਉਹ ਸਾਡੇ ਪੱਲੇ ਗਲਤੀ ਪਊਗੀ। ਪਰ ਮੇਰੇ ਬੇਟੇ ਤੋਂ ਹਨਾ ਜੋ ਗੱਲ ਹੁੰਦੀ ਆ ਮੇਰੇ ਬੇਟੇ ਤੋਂ, ਅਸੀਂ ਇਹ ਨਹੀਂ ਕਹਿੰਦੇ ਅੱਜ ਬੱਚੇ ਮੇਰੇ ਨਿਆਣੇ ਆ ਨਾ, ਉਹਨਾਂ ਦੇ ਵੀ ਬੱਚੇ ਆ। ਜੇ ਅੱਜ ਹੀ ਬੱਚਿਆਂ ਨੂੰ ਰੋਕਿਆ ਜਾਊਗਾ ਨਾ ਤਾਂ ਗਾਂਹ ਇੱਦਾਂ ਦਾ ਕਦਮ ਨਾ ਚੁੱਕਿਆ ਜਾਵੇ।
ਤੁਹਾਡੇ ਹਸਬੈਂਡ ਤੇ ਇਲਜ਼ਾਮ ਲੱਗ ਰਿਹਾ ਨਿਰਮਲ ਸਿੰਘ ਤੇ।
ਉਹ ਗਲਤ ਗੱਲ ਵਾ।
ਨਿਰਮਲ ਸਿੰਘ ਜੀ ਕਿੱਥੇ ਨੇ ਇਸ ਟਾਈਮ?
ਉਹ ਇਸ ਟਾਈਮ ਹੈਗੇ ਆ ਘਰ, ਉਹ ਕਿਤੇ ਗਏ ਹਸਪੀਟਲ ਆਉਂਦੇ ਉਹ ਆਪਣੇ, ਮਤਲਬ ਆਪਾਂ ਵੀ ਜਿੱਦਾਂ ਮਤਲਬ ਇਹ ਤੁਰੇ ਫਿਰਦੇ, ਅਸੀਂ ਵੀ ਤਾਂ ਤੁਰਨਾ ਫਿਰਨਾ।
ਉਹ ਆਏ ਨਹੀਂ ਹਸਪੀਟਲ?
ਪਰ ਲੜਾਈ ਬੁੜੀਆਂ ਦੀ ਆ, ਹਸਬੈਂਡ ਦਾ ਵਿੱਚ ਕੋਈ ਮਤਲਬ ਨਹੀਂ।
ਮਤਲਬ ਤੁਹਾਡੇ ਹਸਬੈਂਡ ਨਾਲ ਲੜਾਈ ਨਹੀਂ ਹੈਗੀ, ਲੇਡੀਜ਼ ਨਾਲ ਹੋਈ ਹੈ।
ਨਹੀਂ ਹੋਈ, ਬੁੜੀਆਂ ਦੀ ਲੜਾਈ ਆ। ਤਿੰਨ ਤਰੀਕ ਦੇ ਵੀ ਬੁੜੀਆਂ ਨਾਲ ਹੋਈ, ਜਿੱਦਣ ਰਾਤ ਨੂੰ ਹੋਈ ਆ ਉਦਣ ਵੀ ਬੁੜੀਆਂ ਨਾਲ ਹੀ ਹੋਈ।
ਸਰ ਜੀ ਜੈ ਹਿੰਦ।
ਜੀ ਹਾਂਜੀ, ਜੈ ਹਿੰਦ।
ਹਾਂਜੀ ਸਰ, ਮੈਂ AMBEDKAR NEWS CHANNEL ਤੋਂ ਅਮਨ ਪ੍ਰੈਸ ਰਿਪੋਰਟਰ ਬਾਤ ਕਰ ਰਹੀ ਹੂੰ।
ਹਾਂਜੀ।
ਹਾਂਜੀ ਸਰ, ਇੱਕ ਆਪਣੇ ਕੋਲ ਨਾ ਮਸਲਾ ਆਇਆ ਵਾ ਸਾਦਿਕਪੁਰ ਤਲਵੰਡੀ ਦਾ, ਲੜਾਈ ਝਗੜੇ ਦਾ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਸਰ ਉਹਨਾਂ ਬਾਰੇ ਅਸੀਂ ਨਾ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਕਿ ਪੱਖ ਤੁਹਾਡਾ ਲੈਣਾ ਚਾਹੁੰਦੇ ਹਾਂ ਕਿ ਕਿੱਥੋਂ ਕੁ ਤੱਕ ਇਹਦੀ ਜਾਣੀ ਕਿ ਹੈਗੀ ਇਨਵੈਸਟੀਗੇਸ਼ਨ ਪਹੁੰਚ ਚੁੱਕੀ ਹੈ, ਕਾਰਵਾਈ ਹੋ ਹੋ ਰਹੀ।
ਹਾਂ। ਹਾਂ, ਹਾਲੇ ਉਹਨਾਂ ਦੇ ਬਿਆਨ ਲਏ ਆ ਉਹਨਾਂ ਨੇ ਨਾ, ਹਾਲੇ ਐਕਸਰੇ ਰਿਪੋਰਟਾਂ ਆਉਣ ਵਾਲੀਆਂ, ਮੁਕੰਮਲ ਬਿਆਨ ਨਹੀਂ ਲਿਖਾਇਆ ਹਾਲੇ।
ਠੀਕ ਹੈ ਜੀ।
ਜਦੋਂ ਬਿਆਨ ਰਿਪੋਰਟਾਂ ਆ ਜਾਂਦੀਆਂ, ਦੋਨਾਂ ਦਾ ਪਰਚਾ ਦਰਜ ਹੋਣਾ ਕਰਵਾ ਦੋਨਾਂ ਪਾਸਿਓਂ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ, ਹਾਲੇ ਨਹੀਂ ਬਸ ਐਫ ਆਈ ਆਰ ਨਹੀਂ ਦਰਜ ਹੈਗੀ ਹਾਲੇ। ਅੱਜ ਹੀ ਜਾ ਕੇ ਆਏ ਮੁੰਡੇ, ਪੂਰਨ ਥਾਣੇ ਦਾ ਜਾ ਕੇ ਆਇਆ ਉੱਥੇ।
ਓਕੇ ਸਰ।
ਤੇ ਉਹਦੇ 'ਚ ਇੱਦਾਂ ਵੀ ਉਹ ਐਕਸਰੇ ਰਿਪੋਰਟਾਂ ਆਉਣੀਆਂ, ਕਹਿੰਦੇ ਫਿਰ ਮੁਕੰਮਲ ਬਿਆਨ ਲਿਖਾ ਦਾਂਗੇ।
ਠੀਕ ਹੈ ਜੀ।
ਹਾਂ, ਪਰਚਾ ਦਰਜ ਹੋਊਗਾ, ਦੱਸ ਦਾਂਗੇ ਤੁਹਾਨੂੰ।
Okay sir, thank you.